ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪ੍ਰਵਾਨ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿ Gurdwara ਸਾਹਿਬ ਤੋਂ ਇਹੋ ਜਿਹੇ ਤਿੰਨ ਚੀਜ਼ਾਂ ਕਿਹੜੀਆਂ ਨੇ ਜੋ Gurdwara ਸਾਹਿਬ ਤੋਂ ਘਰੇ ਨਹੀਂ ਲਿਆਉਣੀਆਂ ਚਾਹੀਦੀਆਂ, ਨਹੀਂ ਤਾਂ ਸਾਰੀ ਉਮਰ ਆਪਾਂ ਨੂੰ ਦੁੱਖ ਭੁਗਤਣਾ ਪੈਂਦਾ ਵਾ, ਪਰੇਸ਼ਾਨ ਰਹਿੰਦੇ ਹਾਂ, ਜ਼ਿੰਦਗੀ ਦੇ ਵਿੱਚ ਕਈ ਮੁਸ਼ਕਲਾਂ ਆਉਂਦੀਆਂ ਨੇ। ਜਾਣੇ ਅਣਜਾਣੇ ਦੇ ਵਿੱਚ ਆਪਾਂ Gurdwara ਸਾਹਿਬ ਤੋਂ ਚੀਜ਼ਾਂ ਘਰੇ ਲਿਆਉਂਦੇ ਹਾਂ ਤੇ ਅੱਜ ਤੁਹਾਨੂੰ ਦੱਸਾਂਗੇ ਕਿ ਉਹ ਤਿੰਨ ਚੀਜ਼ਾਂ Gurdwara ਸਾਹਿਬ ਤੋਂ ਘਰੇ ਕਦੇ ਨਹੀਂ ਲੈ ਕੇ ਆਉਣੀਆਂ ਚਾਹੀਦੀਆਂ, ਨਾ ਜਾਣੇ 'ਚ ਨਾ ਅਣਜਾਣੇ ਦੇ ਵਿੱਚ। ਵੀਡੀਓ ਨੂੰ ਪੂਰਾ ਦੇਖਿਓ, ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਆਓ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਕਈ ਵਾਰ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਗਲਤੀ ਹੋ ਜਾਂਦੀ ਆ ਜਿਹਦਾ ਸੰਤਾਪ ਸਾਨੂੰ ਸਾਰੀ ਜ਼ਿੰਦਗੀ ਭੁਗਤਣਾ ਪੈਂਦਾ। ਕਈ ਦੁੱਖ ਸਾਨੂੰ ਕਰਮਾਂ ਕਰਕੇ ਹੀ ਮਿਲਦੇ ਨੇ, ਜਿਹਦਾ ਦੋਸ਼ ਕਈ ਵਾਰ ਬੰਦਾ ਰੱਬ ਨੂੰ ਦਿੰਦਾ। ਨਹੀਂ, ਇਹ ਸਾਰਾ ਦੋਸ਼ ਬੰਦੇ ਦਾ ਆਪਣਾ ਹੁੰਦਾ, ਆਪਣੀ ਗਲਤੀ ਹੁੰਦੀ ਆ। ਸੰਤ ਬਾਬਾ ਅਜੀਤ ਸਿੰਘ ਅਸਾਰੀ ਵਾਲੇ ਕਿਹਾ ਕਰਦੇ ਸੀ ਕਿ ਕਈ ਲੋਕ ਜਦੋਂ Gurdwara ਸਾਹਿਬ ਸੇਵਾ ਕਰਦੇ ਆ, ਉਹ ਤਾਂ ਵੀ ਦੁੱਖ ਭੋਗਦੇ ਆ, ਤਾਂ ਵੀ ਉਹਨਾਂ ਦੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਚੱਲਦੀਆਂ ਨੇ, ਕਿਉਂਕਿ ਉਹ ਜਾਣੇ ਅਣਜਾਣੇ ਦੇ ਵਿੱਚ ਇਹੋ ਜਿਹੀਆਂ ਤਿੰਨ ਚੀਜ਼ਾਂ ਘਰੇ ਲਿਆਉਂਦੇ ਸੀਗੇ ਜਿਨ੍ਹਾਂ ਕਰਕੇ ਉਹਨਾਂ ਦਾ ਦੁੱਖ ਤਕਲੀਫਾਂ ਇਹ ਜ਼ਿੰਦਗੀ ਵਿੱਚ ਆਉਂਦੀਆਂ ਨੇ। ਸੋ ਇਹ ਦੋ ਤਿੰਨ ਚੀਜ਼ਾਂ ਹੀ ਨੇ ਜੋ Gurdwara ਸਾਹਿਬ ਤੋਂ ਘਰੇ ਨਹੀਂ ਲਿਆਉਣੀਆਂ ਚਾਹੀਦੀਆਂ। ਸੋ ਦੇਖੋ, ਮੰਗਣਾ ਆਪਾਂ ਗੁਰੂ ਕੋਲ ਹੀ ਆ, ਮੰਗਣਾ ਆਪਾਂ ਗੁਰੂ ਕੋਲ ਹੀ ਆ, ਲੈਣਾ ਆਪਾਂ ਗੁਰੂ ਕੋਲ ਹੀ ਆ, ਪਰ ਗੁਰੂ ਕੋ ਗੁਰੂ ਮਰਿਆਦਾ ਦੇ ਵਿੱਚ ਲੈਣਾ, ਸਿੱਖ ਰਹਿਤ ਮਰਿਆਦਾ ਦੇ ਵਿੱਚ ਜੇ ਰਹਿ ਕੇ ਚੱਲੀਏ ਤਾਂ ਜ਼ਿੰਦਗੀ ਦੇ ਵਿੱਚ ਕਈ ਆਪਾਂ ਨੂੰ ਸੁੱਖ ਮਿਲਦੇ ਆ, ਜ਼ਿੰਦਗੀ ਵਧੀਆ ਚੱਲਦੀ ਆ। ਨਹੀਂ ਤਾਂ ਭਾਈ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਰਹਿੰਦੀਆਂ ਨੇ। ਸੋ ਕਈ ਵਾਰ ਤੁਸੀਂ ਦੇਖਿਆ ਹੋਣਾ Gurdwara ਸਾਹਿਬ ਦੇ ਵਿੱਚ ਜਿਹੜੇ ਸੇਵਾ ਕਰਦੇ ਨੇ ਜਾਂ ਸੰਗਤ ਉੱਥੋਂ Gurdwara ਸਾਹਿਬ ਤੋਂ ਰਾਸ਼ਨ ਘਰੇ ਲਿਆਉਂਦੀਆਂ ਨੇ। ਆਪਾਂ Gurdwara ਸਾਹਿਬ ਦੇ ਵਿੱਚੋਂ ਜਾਣੇ ਅਣਜਾਣੇ ਦੇ ਵਿੱਚ ਰਾਸ਼ਨ ਆਪਾਂ ਆਪਣੇ ਘਰੇ ਲਿਆਉਂਦੇ ਹਾਂ, ਕਿਉਂਕਿ ਉਹ ਜੋ ਰਾਸ਼ਨ Gurdwara ਸਾਹਿਬ ਦੇ ਵਿੱਚ ਹੁੰਦਾ ਵਾ, ਜਿਨ੍ਹਾਂ ਦੀ ਸੁੱਖਾਂ ਪੂਰੀਆਂ ਹੋਈਆਂ ਹੁੰਦੀਆਂ ਨੇ, ਉਹ Gurdwara ਸਾਹਿਬ ਦੇ ਵਿੱਚ ਰਾਸ਼ਨ ਚੜ੍ਹਾ ਦਿੰਦੇ ਨੇ, ਜਾਂ ਜੋ ਜਿੰਨੇ ਜੋਗਾ ਹੁੰਦਾ ਵਾ ਉਹ ਕੋਈ ਕੌਲੀ ਚੜ੍ਹਾਉਂਦਾ, ਕੋਈ ਬੋਰੀ ਚੜ੍ਹਾਉਂਦਾ, ਜਾਂ ਆਪਣੀ ਕਮਾਈ 'ਚੋਂ ਦਸਵਾਂ ਹਿੱਸਾ ਦਸਵੰਧ ਕੱਢ ਕੇ Gurdwara ਸਾਹਿਬ ਦੇ ਵਿੱਚ ਰਾਸ਼ਨ ਲੈ ਕੇ ਆਉਂਦਾ। ਅਤੇ ਕਈ ਜੋ ਉੱਥੇ ਸੇਵਾ ਕਰਦੇ ਨੇ ਜਾਂ ਕਈ ਸੰਗਤ ਜੋ ਉੱਥੇ ਪ੍ਰਸ਼ਾਦਾ ਛਕਦੀਆਂ ਨੇ, ਜਾਣੇ ਅਣਜਾਣੇ ਦੇ ਵਿੱਚ ਉਹ ਰਾਸ਼ਨ ਆਪਣੇ ਘਰੇ ਲਿਆਉਂਦੀਆਂ ਨੇ। ਪਹਿਲਾਂ ਤਾਂ ਉਹ ਸੋਚਦੇ ਨੇ ਕਿ ਸਾਡਾ ਇੱਕ ਡੰਗ ਸਰ ਗਿਆ, ਸਾਨੂੰ ਮੁੱਲ ਖਰੀਦਣ ਦੀ ਲੋੜ ਨਹੀਂ ਪਈ। ਨਹੀਂ ਭਾਈ, ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਗੁਰੂ ਘਰ ਦਾ ਰਾਸ਼ਨ ਖਾਂਦੇ ਹਾਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਆਉਂਦੀਆਂ ਨੇ।
ਇਸ ਕਰਕੇ ਜ਼ਿੰਦਗੀ ਦੇ ਵਿੱਚ ਕਦੇ ਵੀ ਆਪਾਂ ਨੂੰ Gurdwara ਸਾਹਿਬ ਤੋਂ ਰਾਸ਼ਨ ਘਰੇ ਲਿਆ ਕੇ ਨਹੀਂ ਵਰਤਣਾ ਚਾਹੀਦਾ। ਇਹਦਾ ਅਸਰ ਸਿੱਧਾ ਆਪਣੇ ਬੱਚਿਆਂ ਤੇ ਪੈਂਦਾ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਜੀ, ਉਹ ਕਿਹਾ ਕਰਦੇ ਸੀ ਕਿ ਜਦੋਂ ਵੀ ਕੋਈ ਸੰਗਤ Gurdwara ਸਾਹਿਬ ਦੇ ਵਿੱਚੋਂ ਪ੍ਰਸ਼ਾਦਾ ਛਕਦੇ ਆ ਜਾਂ ਪ੍ਰਸ਼ਾਦਾ ਘਰੇ ਲੈ ਕੇ ਆਉਂਦੇ ਆ, ਤਾਂ ਉਹਨਾਂ ਨੂੰ ਜਦੋਂ ਕੋਈ ਇੱਕ ਪ੍ਰਸ਼ਾਦਾ ਛਕਦਾ ਤਾਂ ਉਹਨਾਂ ਨੂੰ ਇੱਕ ਜਪਜੀ Sahib ਜੀ ਦਾ ਪਾਠ ਕਰਨਾ ਚਾਹੀਦਾ ਵਾ, ਜਾਂ ਜੇ ਪਾਠ ਨਹੀਂ ਕਰ ਸਕਦੇ ਤੇ ਅੱਧਾ ਘੰਟਾ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ। ਕਿਉਂਕਿ ਇਹ ਗੁਰੂ ਘਰ ਦਾ ਰਾਸ਼ਨ ਜਦੋਂ ਬੰਦਾ ਘਰੇ ਲਿਆਉਂਦਾ ਜਾਂ Gurdwara ਸਾਹਿਬ ਵਿੱਚ ਛਕਦਾ, ਤਾਂ ਆਪਾਂ ਨੂੰ ਬੰਦਗੀ ਵੀ ਕਰਨੀ ਚਾਹੀਦੀ ਆ, ਸੇਵਾ ਵੀ ਕਰਨੀ ਚਾਹੀਦੀ ਆ। ਜਿਵੇਂ ਕਿ ਆਪਾਂ Gurdwara ਸਾਹਿਬ ਦੇ ਵਿੱਚ ਭਾਂਡੇ ਮਾਂਜਣ ਦੀ ਸੇਵਾ ਕਰ ਸਕਦੇ ਹਾਂ, ਆਪਾਂ ਅੱਧਾ ਘੰਟਾ ਘੰਟਾ ਬਹਿ ਕੇ ਨਾਮ ਜਪ ਕਰ ਸਕਦੇ ਹਾਂ, ਜਾਂ ਆਪਾਂ Gurdwara ਸਾਹਿਬ ਦੇ ਵਿੱਚ ਲੰਗਰ ਹਾਲ ਦੀ ਸੇਵਾ ਕਰ ਸਕਦੇ ਹਾਂ, ਆਪਾਂ ਕੋਈ ਵੀ ਸੇਵਾ ਕਰ ਸਕਦੇ ਹਾਂ। ਸੋ ਸੰਗਤ ਜੀ, ਜਦੋਂ ਵੀ ਆਪਾਂ ਗੁਰੂ ਘਰ ਦੇ ਵਿੱਚ ਲੰਗਰ ਪ੍ਰਸ਼ਾਦਾ ਛਕਦੇ ਹਾਂ ਤਾਂ ਆਪਾਂ ਨੂੰ ਉਨੀ ਬੰਦਗੀ ਕਰਨੀ ਚਾਹੀਦੀ ਆ ਤੇ ਉਨੀ ਹੀ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਆ। ਤਾਂ ਅਸਲ ਤੌਰ ਤੇ ਆਪਾਂ ਨੂੰ ਗੁਰੂ ਘਰ ਦਾ ਪ੍ਰਸ਼ਾਦਾ ਜਾਂ ਗੁਰੂ ਘਰ ਤੋਂ ਆਪਾਂ ਜੋ ਘਰੇ ਲੈ ਕੇ ਆਏ ਹਾਂ, ਪ੍ਰਸ਼ਾਦਾ ਲੈ ਕੇ ਆਏ ਹਾਂ, ਉਹ ਆਪਾਂ ਨੂੰ ਅਸਲ ਰੂਪ ਦੇ ਵਿੱਚ ਤਦੇ ਪਚਦਾ। ਜੇ ਆਪਾਂ ਬੰਦਗੀ ਨਹੀਂ ਕਰਦੇ, ਜੇ ਆਪਾਂ ਸੇਵਾ ਨਹੀਂ ਕਰਦੇ ਭਾਂਡੇ ਮਾਂਜਣ ਦੀ ਜਾਂ ਲੰਗਰ ਹਾਲ ਦੇ ਵਿੱਚ ਜਾਂ Gurdwara ਸਾਹਿਬ 'ਚ ਕਿਸੇ ਕਿਸਮ ਦੀ ਸੇਵਾ ਨਹੀਂ ਕਰਦੇ ਆਪਾਂ, ਤਾਂ ਆਪਾਂ ਪ੍ਰਸ਼ਾਦਾ ਛਕਦੇ ਰਹਿੰਦੇ ਹਾਂ, ਛਕਦੇ ਰਹਿੰਦੇ ਹਾਂ ਜਾਂ ਘਰੇ ਲਿਆਉਂਦੇ ਰਹਿੰਦੇ ਹਾਂ, ਤੇ ਅੱਗੇ ਜਾ ਕੇ ਇਹ ਦੁੱਖ ਬਿਮਾਰੀ ਦੇ ਵਿੱਚ ਬਦਲ ਜਾਂਦਾ। ਕਿਉਂਕਿ ਪ੍ਰਸ਼ਾਦਾ ਹੁੰਦਾ ਲੋੜਵੰਦਾਂ ਵਾਸਤੇ। ਜੇ ਤੁਹਾਨੂੰ ਕਿਤੇ ਲੋੜ ਪਈ ਆ, ਤੁਸੀਂ ਪ੍ਰਸ਼ਾਦਾ ਛਕ ਲਿਆ, ਤਾਂ ਕੋਸ਼ਿਸ਼ ਕਰਿਆ ਕਰੋ ਕਿ Gurdwara ਸਾਹਿਬ ਦੇ ਵਿੱਚ ਅੱਧਾ ਘੰਟਾ ਬਹਿ ਕੇ ਨਾਮ ਜਪਣ ਦੀ। ਜੇ ਤੁਸੀਂ ਨਾਮ ਨਹੀਂ ਜਪ ਸਕਦੇ ਤਾਂ ਕੋਸ਼ਿਸ਼ ਕਰਿਆ ਕਰੋ ਅੱਧਾ ਅੱਧਾ ਘੰਟਾ, ਪੌਣਾ ਘੰਟਾ ਜਾਂ 15 ਮਿੰਟ, ਜਿੰਨਾ ਵੀ ਤੁਹਾਡਾ ਸਮਾਂ ਹੋਊਗਾ, ਕਿ ਉੱਥੇ ਸੇਵਾ ਕਰਿਆ ਕਰੋ। ਸੇਵਾ ਤੁਸੀਂ ਕਿਸੇ ਕਿਸਮ ਦੀ ਕਰ ਸਕਦੇ ਹੋ। ਤੁਸੀਂ ਭਾਂਡੇ ਮਾਂਜ ਸਕਦੇ ਹੋ, ਭਾਂਡੇ ਦੀ ਸੇਵਾ ਕਰ ਸਕਦੇ ਹੋ, ਤੁਸੀਂ ਝਾੜੂ ਦੀ ਸੇਵਾ ਕਰ ਸਕਦੇ ਹੋ, ਤੁਸੀਂ ਲੰਗਰ ਹਾਲ ਦੇ ਵਿੱਚ ਸੇਵਾ ਕਰ ਸਕਦੇ ਹੋ, ਤੁਸੀਂ Gurdwara ਸਾਹਿਬ ਦੇ ਵਿੱਚ ਦਰੀਆਂ ਵਿਛਾਉਣ ਦਾ ਸੇਵਾ ਕਰ ਸਕਦੇ ਹੋ। ਸੇਵਾ ਕਿਸੇ ਕਿਸਮ ਦੀ ਵੀ ਕਰ ਲਓ। ਸੋ ਜਦ ਵੀ ਅੱਗੇ ਤੋਂ ਤੁਸੀਂ ਕਦੇ ਪ੍ਰਸ਼ਾਦਾ ਛਕੋ ਤਾਂ ਉੱਥੇ 15 ਮਿੰਟ, ਅੱਧਾ ਮਿੰਟ ਸੇਵਾ ਕਰੋ ਜਾਂ ਤੁਸੀਂ ਨਾਮ ਜਪ ਕਰੋ। ਸੋ ਦੂਜੀ ਗੱਲ ਗੁਰੂ ਪਿਆਰਿਓ, ਤੁਸੀਂ ਦੇਖਿਆ ਹੋਣਾ ਕਿ Gurdwara ਸਾਹਿਬ ਦੇ ਵਿੱਚ ਕਈ ਵਾਰ ਦੀਵਾਨ ਚੱਲਦੇ ਹੁੰਦੇ ਆ, ਕੀਰਤਨ ਹੁੰਦਾ, ਸ਼ਬਦ Gurbani ਦਾ ਹੁੰਦਾ, ਤਾਂ ਕਈ Gurdwara ਸਾਹਿਬ ਦੇ ਵਿੱਚ ਜੋੜੇ ਜਮ੍ਹਾਂ ਹੁੰਦੇ ਆ ਤੇ ਕਈ ਵਾਰ ਜੋੜੇ ਨਹੀਂ ਜਮ੍ਹਾਂ ਹੁੰਦੇ ਕਈ ਗੁਰਦੁਆਰੇ ਵਿੱਚ ਜਾਂ ਦੀਵਾਨ ਹਾਲ ਦੇ ਵਿੱਚ ਕਈ ਵਾਰ ਨਹੀਂ ਹੁੰਦੇ, ਤਾਂ ਕਈ ਲੋਕ ਕਰਦੇ ਆ ਕਿ ਉੱਥੋਂ ਜੋੜੇ ਚੋਰੀ ਕਰ ਲੈਂਦੇ ਆ। ਨਵੇਂ ਜੋੜੇ ਦੇਖ ਕੇ ਉਹ ਆਪਣੇ ਘਰੇ ਲਿਆਉਂਦੇ ਆ।
ਸੋ ਤੁਸੀਂ ਸਿਆਣੇ ਕੋਲ ਸੁਣਿਆ ਹੋਣਾ ਕਿ ਤੇਰਾ ਭਾਰ ਘਟ ਗਿਆ, ਤੇਰੇ ਜੋੜੇ ਚੋਰੀ ਹੋ ਗਏ, ਤੇਰਾ ਭਾਰ ਘਟ ਗਿਆ। ਸੋ ਜਿਹਨੇ ਜੋੜੇ ਚੱਕੇ ਉੱਤੇ ਭਾਰ ਚੜ੍ਹ ਗਿਆ। ਸੋ ਸੰਗਤ ਜੀ, ਚੋਰੀ ਕਰਨਾ ਤਾਂ ਸ਼ੁਰੂ ਤੋਂ ਹੀ ਗਲਤ ਗੱਲ ਆ। ਚੋਰਾਂ ਦਾ ਕੋਈ ਦੀਨ ਇਮਾਨ ਨਹੀਂ ਹੁੰਦਾ। ਇਸ ਕਰਕੇ ਗਲਤ ਕਰਮ ਨਹੀਂ ਕਰਨਾ। ਚੋਰੀ ਵੀ ਜਦੋਂ ਬੰਦਾ ਘਰੋਂ ਗੁਰਦੁਆਰਾ ਸਾਹਿਬ ਤੋਂ ਜੋੜੇ ਘਰੇ ਲਿਆਉਂਦਾ ਵਾ, ਜਦੋਂ ਚੋਰੀ ਕਰਦਾ, ਉਦੋਂ ਵੀ ਦੁੱਖ ਤਕਲੀਫਾਂ ਆਪਣੀ ਜ਼ਿੰਦਗੀ ਦੇ ਵਿੱਚ ਚੱਲਦੀਆਂ ਹੀ ਰਹਿੰਦੀਆਂ ਨੇ। ਜਿਹੜੇ ਤੁਸੀਂ ਜੋੜੇ ਚੱਕੇ ਆ, ਉਹਦੇ ਤਾਂ ਭਾਰ ਉਤਰ ਗਿਆ, ਤੁਹਾਡੇ ਸਿਰ ਤੇ ਚੜ੍ਹ ਗਿਆ। ਇਸ ਕਰਕੇ ਕਦੇ ਵੀ ਜ਼ਿੰਦਗੀ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਜੋੜੇ ਨਹੀਂ ਲੈ ਕੇ ਆਉਣੇ। ਜੇ ਤੁਹਾਡੇ ਕਿਸੇ ਨੇ ਚੱਕ ਵੀ ਲਏ, ਚੋਰੀ ਕਰ ਵੀ ਲਈ, ਤਾਂ ਤੁਸੀਂ ਨੰਗੇ ਪੈਰੀਂ ਘਰ ਆ ਜਾਓ, ਕਿਉਂਕਿ ਚੰਗੇ ਕਰਮਾਂ ਦਾ ਫਲ ਚੰਗਾ ਹੁੰਦਾ, ਮਾੜੇ ਕਰਮਾਂ ਦਾ ਫਲ ਮਾੜਾ ਹੀ ਹੁੰਦਾ। ਅੱਜ ਤੁਸੀਂ ਕਿਸੇ ਦਾ ਮਾੜਾ ਕੀਤਾ, ਅੱਗੇ ਤੁਹਾਡੇ ਨਾਲ ਮਾੜਾ ਹੋਣਾ। ਅੱਜ ਤੁਸੀਂ ਕਿਸੇ ਦਾ ਚੰਗਾ ਕੀਤਾ, ਕੱਲ੍ਹ ਤੁਹਾਡੇ ਨਾਲ ਚੰਗਾ ਹੋ ਰਿਹਾ। ਜੇ ਤੁਹਾਡੇ ਨਾਲ ਕੋਈ ਮਾੜਾ ਕਰ ਗਿਆ, ਤੁਸੀਂ ਸਹਿ ਲਓ, ਕਿਉਂਕਿ ਤੁਹਾਡੇ ਆਉਣ ਵਾਲੇ ਜੋ ਦੁੱਖ ਤਕਲੀਫ ਸੀਗੀ, ਉਹ ਤੁਹਾਡੀ ਜ਼ਿੰਦਗੀ 'ਚੋਂ ਕੱਟੀਆਂ ਜਾਂਦੀਆਂ ਨੇ। ਸੋ ਜਿਨ੍ਹਾਂ ਨੇ ਤੁਹਾਨੂੰ ਦੁੱਖ ਪਹੁੰਚਾਇਆ, ਤੁਹਾਡਾ ਨੁਕਸਾਨ ਕੀਤਾ, ਉਹਨਾਂ ਦੇ ਜਿਹੜੇ ਆਪਣੇ ਦੁੱਖ ਤਕਲੀਫ ਸੀ, ਉਹਨਾਂ ਦੇ ਭਾਰ ਚੜ੍ਹ ਜਾਂਦਾ। ਸੋ ਕਦੇ ਵੀ ਜ਼ਿੰਦਗੀ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਜੋੜੇ ਘਰੇ ਨਹੀਂ ਲੈ ਕੇ ਆਉਣੇ। ਹੁਣ ਤੁਹਾਨੂੰ ਦੱਸਦੇ ਹਾਂ ਤੀਜੀ ਗੱਲ। ਸੋ ਤੀਜੀ ਗੱਲ ਇਹ ਵਾ ਕਿ ਜਦ ਵੀ ਕੋਈ ਬੰਦਾ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦਾ ਵਾ, ਸੇਵਾ ਕਰਦਿਆਂ ਕਰਦਿਆਂ ਉਹਨਾਂ ਨੂੰ ਕੋਈ ਅਹੁਦਾ ਦਿੱਤਾ ਜਾਂਦਾ ਵਾ, ਉਹਨਾਂ ਨੂੰ ਕੋਈ ਪ੍ਰਧਾਨਗੀ ਦੇ ਦਿੱਤੀ ਜਾਂਦੀ ਆ, ਅਤੇ ਉਹ ਪ੍ਰਧਾਨਗੀ ਦੇ ਵਿੱਚ ਫਿਰ ਉਹਨਾਂ ਕੋਲ ਮਾਇਆ ਆਉਂਦੀ ਆ। ਉਹ ਮਾਇਆ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਲਾਉਣ ਲਈ ਦਿੱਤੀ ਜਾਂਦੀ ਹੈ, ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਇਮਾਰਤਾਂ ਬਣਾਉਣ ਲਈ ਜਾਂ ਗੁਰਦੁਆਰਾ ਸਾਹਿਬ ਦੇ ਕੰਮ ਕਰਨ ਲਈ ਉਹਨਾਂ ਕੋਲ ਮਾਇਆ ਆਉਂਦੀ ਆ। ਅਤੇ ਉਹ ਕੀ ਕਰਦੇ ਆ, ਕਈ ਵਾਰ ਉਹ ਮਾਇਆ ਨੂੰ ਆਪਣੇ ਹਿੱਤ ਲਈ ਵਰਤਣ ਲੱਗ ਜਾਂਦੇ ਆ, ਆਪਣੇ ਘਰੇਲੂ ਕੰਮਾਂ ਵਾਸਤੇ ਵਰਤਣ ਲੱਗ ਜਾਂਦੇ ਆ। ਉਹ ਸੋਚਦੇ ਆ ਕਿ ਹੁਣ ਮੈਂ ਕੁਝ ਮਾਇਆ ਇਹਦੇ ਵਿੱਚੋਂ ਕੱਢ ਕੇ ਆਪਣੇ ਆਪਣੇ ਹਿੱਤ ਲਈ ਵਰਤ ਲਾਂ, ਆਪਣੇ ਘਰੇਲੂ ਕੰਮਾਂ ਲਈ ਵਰਤ ਲਵਾਂ, ਜਦ ਮੇਰੇ ਕੋਲ ਮਾਇਆ ਹੋ ਗਈ ਮੈਂ ਵਾਪਸ ਉਹਦੇ ਵਿੱਚ ਪਾ ਦੂੰਗਾ। ਪਰ ਸੰਗਤ ਜੀ, ਕਈ ਵਾਰ ਆਪਣੇ ਕੋਲ ਪੈਸੇ ਦੁਬਾਰਾ ਉਸ ਮਾਇਆ ਦੇ ਵਿੱਚ ਨਹੀਂ ਪੈਂਦੇ। ਤਾਂ ਇਹ ਵੀ ਬਹੁਤ ਵੱਡਾ ਕਾਰਨ ਹੁੰਦਾ ਕਿ ਆਪਣੀ ਜ਼ਿੰਦਗੀ ਵਿੱਚ ਦੁੱਖ, ਪਰੇਸ਼ਾਨੀਆਂ, ਬਿਮਾਰੀਆਂ ਦਾ ਆਉਣਾ, ਇਹ ਵੀ ਬਹੁਤ ਵੱਡਾ ਕਾਰਨ ਹੁੰਦਾ। ਕਿ ਜ਼ਿੰਦਗੀ ਦੇ ਵਿੱਚ ਜਦ ਵੀ ਆਪਾਂ ਕੋਈ ਕਰਮ ਕਰਦੇ ਹਾਂ, ਚਾਹੇ ਚੰਗਾ ਚਾਹੇ ਮਾੜਾ, ਜੇ ਆਪਾਂ ਕਿਸੇ ਨਾਲ ਚੰਗਾ ਕਰਦੇ ਹਾਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਚੰਗਾ ਚੰਗਾ ਹੁੰਦਾ।
ਜੇ ਆਪਾਂ ਕਿਸੇ ਨੂੰ ਦੁੱਖ ਪਹੁੰਚਾਉਂਦੇ ਹਾਂ, ਕਿਸੇ ਨਾਲ ਨਜਾਇਜ਼ ਧੱਕਾ ਕਰਦੇ ਹਾਂ ਜਾਂ ਕਿਸੇ ਦੀ ਆਪਾਂ ਗਲਤ ਤਰੀਕੇ ਨਾਲ ਕਮਾਈ ਕਰਦੇ ਹਾਂ ਜਾਂ ਗਲਤ ਤਰੀਕੇ ਨਾਲ ਕਮਾਈ ਖਾਂਦੇ ਹਾਂ, ਤਾਂ ਉਹਦਾ ਵੀ ਆਪਾਂ ਨੂੰ ਨੁਕਸਾਨ ਭੁਗਤਣਾ ਪੈਂਦਾ। ਉਹ ਨੁਕਸਾਨ ਕਈ ਤਰ੍ਹਾਂ ਦਾ ਹੁੰਦਾ ਕਿ ਆਪਾਂ ਨੂੰ ਬਿਮਾਰੀ ਦੇ ਰੂਪ ਦੇ ਵਿੱਚ ਨਿਕਲਦਾ। ਸੋ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਕਿ ਕਿਸੇ ਦੇ ਆਪਾਂ ਹੱਕ ਨਾ ਖਾਈਏ, ਕਿਸੇ ਨਾਲ ਆਪਾਂ ਮਾੜਾ ਨਾ ਕਹੀਏ, ਗੁਰੂ ਮਰਿਆਦਾ ਦੇ ਵਿੱਚ ਰਹਿ ਕੇ ਆਪਾਂ ਗੁਰਦੁਆਰਾ ਸਾਹਿਬ ਜਾਈਏ, ਉੱਥੇ ਨਮਸਕਾਰ ਕਰੀਏ, ਉੱਥੇ ਜੇ ਆਪਾਂ ਪ੍ਰਸ਼ਾਦਾ ਛਕਦੇ ਹਾਂ ਤੇ ਆਪਾਂ ਉੱਥੇ ਸੇਵਾ ਕਰੀਏ। ਗੁਰਦੁਆਰਾ ਸਾਹਿਬ ਦੇ ਵਿੱਚ ਜੇ ਸੇਵਾ ਨਹੀਂ ਕਰ ਸਕਦੇ, ਤੁਸੀਂ ਘੰਟਾ, ਡੇਢ ਘੰਟਾ, ਅੱਧਾ ਘੰਟਾ ਬਹਿ ਕੇ ਉੱਥੇ ਨਾਮ ਜਪ ਕਰ ਸਕਦੇ ਹੋ, ਉਸ ਪਰਮਾਤਮਾ ਅਕਾਲ ਪੁਰਖ ਦਾ ਨਾਮ ਜਪ ਕਰ ਸਕਦੇ ਹੋ। ਫਿਰ ਤੁਸੀਂ ਪ੍ਰਸ਼ਾਦਾ ਛਕ ਸਕਦੇ ਹੋ, ਕਿਉਂਕਿ ਪ੍ਰਸ਼ਾਦਾ ਹੁੰਦਾ ਹੀ ਸੰਗਤ ਵਾਸਤੇ ਆ। ਪਰ ਸੰਗਤ ਨੂੰ ਵੀ ਅੱਗੇ ਇਹ ਸਮਝਣਾ ਜ਼ਰੂਰੀ ਆ ਕਿ ਪ੍ਰਸ਼ਾਦਾ ਛਕਣ ਤੋਂ ਬਾਅਦ ਆਪਾਂ ਗੁਰੂ ਘਰ ਦੇ ਵਿੱਚ ਸੇਵਾ ਵੀ ਕਰਨੀ ਆ। ਜਦੋਂ ਆਪਾਂ ਸੇਵਾ ਕਰਦੇ ਹਾਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਕਈ ਇੱਦਾਂ ਦੇ ਦੁੱਖ ਕੱਟੇ ਜਾਂਦੇ ਨੇ। ਜੋ ਆਪਣੇ ਤੇ ਮਾੜਾ ਸਮਾਂ ਚੱਲ ਰਿਹਾ ਹੁੰਦਾ ਜਾਂ ਆਪਣੇ ਤੇ ਕੋਈ ਦੁੱਖ ਤਕਲੀਫ ਆਣੀ ਹੁੰਦੀ ਆ, ਗੁਰੂ ਹੱਥ ਦੇ ਕੇ ਬਚਾ ਲੈਂਦਾ ਆਪਾਂ ਨੂੰ। ਸੋ ਸੰਗਤ ਜੀ, ਗੁਰਦੁਆਰਾ ਸਾਹਿਬ ਜਦ ਵੀ ਜਾਂਦੇ ਹੋ ਤੁਸੀਂ ਇਹ ਤਿੰਨ ਚੀਜ਼ਾਂ ਦਾ ਖਿਆਲ ਰੱਖਿਆ ਕਰੋ ਕਿ ਕਦੇ ਵੀ ਗੁਰਦੁਆਰਾ ਸਾਹਿਬ ਦੇ ਵਿੱਚੋਂ ਇੱਕ ਤਾਂ Jode ਨਹੀਂ ਚੱਕਣੇ, ਦੂਜਾ ਉੱਥੋਂ ਆਪਾਂ ਰਾਸ਼ਨ ਘਰੇ ਲੈ ਕੇ ਨਹੀਂ ਆਉਣਾ, ਤੀਜਾ ਉੱਥੋਂ ਦੀ ਮਾਇਆ ਆਪਣੇ ਹਿੱਤ ਲਈ ਨਹੀਂ ਵਰਤਣੀ। ਸੋ ਸੰਗਤ ਜੀ, ਜਿਹੜੇ ਤਿੰਨ ਕੰਮ ਅੱਗੇ ਕਰਨੇ ਚਾਹੀਦੇ ਨੇ, ਉੱਥੇ ਤੁਸੀਂ ਜਦ ਲੰਗਰ ਛਕੋ ਤਾਂ ਤੁਸੀਂ ਉੱਥੇ ਸੇਵਾ ਕਰ ਸਕਦੇ ਹੋ, ਉੱਥੇ ਨਾਮ ਜਪ ਕਰ ਸਕਦੇ ਹੋ, ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਕਿਸਮ ਦੀ ਸੇਵਾ ਕਰ ਸਕਦੇ ਹੋ। ਤੋ ਦੂਜਾ ਕਿ ਉੱਥੇ ਤੁਸੀਂ ਆਪਣੀ ਕਮਾਈ ਦਾ ਦਸਵੰਧ ਗੁਰਦੁਆਰਾ ਸਾਹਿਬ ਦੇ ਵਿੱਚ ਦਿਆ ਕਰੋ, ਜੋ ਕਿ ਉੱਥੇ ਸੰਗਤ ਵਾਸਤੇ ਹੀ ਲੰਗਰ ਲੱਗਦੇ ਨੇ, ਸਾਰਾ ਕੁਝ ਸੰਗਤ ਵਾਸਤੇ ਹੁੰਦਾ ਵਾ। ਤੀਜਾ, ਜਿਹੜੀ ਸੰਗਤ ਉੱਥੇ ਲੰਗਰ ਛਕਦੀ ਆ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਜਦ ਵੀ ਤੁਸੀਂ ਲੰਗਰ ਛਕਦੇ ਹੋ ਤਾਂ ਉੱਥੇ ਨਾਮ ਜਪ ਜ਼ਰੂਰ ਕਰਿਆ ਕਰੋ, ਉੱਥੇ ਸੇਵਾ ਵੀ ਕਰਿਆ ਕਰੋ। ਅਸਲ ਤੌਰ ਤੇ ਆਪਾਂ ਨੂੰ ਗੁਰੂ ਘਰ ਦਾ ਜੋ ਲੰਗਰ ਆ, ਅਸਲ ਰੂਪ ਦੇ ਵਿੱਚ ਤਦੇ ਪਚਦਾ ਕਿ ਜਦ ਆਪਾਂ ਪ੍ਰਸ਼ਾਦਾ ਛਕ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਲੰਗਰ ਹਾਲ ਦੇ ਵਿੱਚ ਜਾ ਕੇ ਆਪਾਂ ਸੇਵਾ ਕਰ ਸਕਦੇ ਹਾਂ, ਆਪਾਂ ਉੱਥੇ ਭਾਂਡੇ ਮਾਂਜਣ ਦੀ ਸੇਵਾ ਕਰ ਸਕਦੇ ਹਾਂ। ਸੋ ਸੰਗਤ ਜੀ, ਇਹ ਤਿੰਨ ਗਲਤੀਆਂ ਸੀਗੀਆਂ ਜਿਹੜੀਆਂ ਤੁਹਾਨੂੰ ਦੱਸਿਆ ਕਿ ਗੁਰਦੁਆਰਾ ਸਾਹਿਬ ਤੋਂ ਕਦੇ ਵੀ ਇਹ ਘਰੇ ਨਹੀਂ ਲੈ ਕੇ ਆਉਣੀ ਚਾਹੀਦੀਆਂ। ਪਹਿਲੀ ਸੀਗੀ ਕਿ ਆਪਾਂ ਕਦੇ ਵੀ ਗੁਰਦੁਆਰਾ ਸਾਹਿਬ ਤੋਂ ਰਾਸ਼ਨ ਘਰੇ ਨਹੀਂ ਲੈ ਕੇ ਆਉਣਾ। ਦੂਜੀ, ਗੁਰਦੁਆਰਾ ਸਾਹਿਬ ਦੇ ਕਦੇ ਵੀ ਨਵੇਂ Jode ਦੇਖ ਕੇ ਆਪਾਂ ਘਰੇ ਨਹੀਂ ਲੈ ਕੇ ਆਉਣੇ। ਤੀਜੀ, ਕਦੇ ਵੀ ਗੁਰੂ ਘਰ ਦਾ ਜੋ ਪੈਸੇ ਹੁੰਦੇ ਨੇ ਆਪਣੇ ਹਿੱਤ ਲਈ ਨਹੀਂ ਵਰਤਣੇ ਹੈਗੇ। ਤੁਸੀਂ ਇਹ ਤਿੰਨ ਚੀਜ਼ਾਂ ਛੱਡ ਦਿਓ, ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਸ਼ਾਂਤੀ ਸਭ ਕੁਛ ਆ ਜੂ। ਜਿਹੜੀਆਂ ਤਿੰਨ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ, ਤੁਸੀਂ ਉੱਥੇ ਜਾ ਕੇ ਸੇਵਾ ਕਰ ਸਕਦੇ ਹੋ, ਉੱਥੇ ਸਿਮਰਨ ਕਰ ਸਕਦੇ ਹੋ, ਪਾਠ ਪੂਜਾ ਕਰ ਸਕਦੇ ਹੋ। ਤੇ ਤੀਜੀ ਗੱਲ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਆਪਣਾ ਦਸਵੰਧ, ਜੋ ਆਪਣੀ ਕਮਾਈ ਦਾ ਦਸਵਾਂ ਹਿੱਸਾ ਹੁੰਦਾ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਦਿਆ ਕਰੋ, ਕਿਉਂਕਿ ਆਪਣੀ ਕਮਾਈ ਦਾ ਜਦੋਂ ਆਪਾਂ ਦਸਵੰਧ ਆਪਾਂ Gurdwara ਸਾਹਿਬ ਦੇ ਵਿੱਚ ਦਿੰਦੇ ਹਾਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਦੁੱਖ ਤਕਲੀਫਾਂ ਆਉਂਦੀਆਂ ਨੇ, ਜੋ ਬਿਮਾਰੀਆਂ ਆਉਂਦੀਆਂ ਨੇ, ਆਪਾਂ ਅਰਦਾਸ ਬੇਨਤੀ ਗੁਰੂ ਮਹਾਰਾਜ ਅੱਗੇ ਕਰਦੇ ਹਾਂ ਕਿ ਆਪਾਂ ਜਦੋਂ ਕਮਾਈ ਆਪਾਂ ਗੁਰੂ ਮਹਾਰਾਜ ਜੀ ਦੇ ਅੱਗੇ ਭੇਟ ਕਰਦੇ ਦਸਵੰਧ, ਤਾਂ ਆਪਣੀ ਸੁੱਖਣਾ ਪੂਰੀਆਂ ਹੁੰਦੀਆਂ ਨੇ। ਆਪਣੀ ਜ਼ਿੰਦਗੀ ਦੇ ਵਿੱਚ ਜੋ ਬਿਮਾਰੀਆਂ ਆਉਣੀਆਂ ਹੁੰਦੀਆਂ ਨੇ, ਉਹ ਛੋਟਾ ਰੂਪ ਲੈ ਕੇ ਖਤਮ ਹੋ ਜਾਂਦੀਆਂ ਨੇ। ਤਾਂ ਆਪਣਾ ਦਸਵੰਧ ਜ਼ਰੂਰ ਦਿਆ ਕਰੋ। ਸੋ ਜੇ ਪੂਰੀ ਵੀਡੀਓ ਤੁਸੀਂ ਦੇਖ ਲਈ ਆ, ਤਾਂ ਜੇ ਤੁਹਾਨੂੰ ਇੱਦਾਂ ਦੀ ਵੀਡੀਓ ਚੰਗੀ ਲੱਗਦੀਆਂ ਨੇ ਜਾਂ ਤੁਸੀਂ ਇਹ ਗੱਲ ਤੋਂ ਪ੍ਰਭਾਵਿਤ ਹੋਏ ਹੋ ਕਿ ਹਾਂ ਵੀ ਸਾਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਤਾਂ ਇਸ ਚੈਨਲ ਨੂੰ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਓ ਕਿ ਇੱਦਾਂ ਦੀ ਵੀਡੀਓ ਅਸੀਂ ਹੋਰ ਪਾਉਂਦੇ ਰਵਾਂਗੇ। ਸੋ ਸੰਗਤ ਜੀ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।